ਦੇਖੋ ਜੀ, ਆਪਣੇ ਕਿਸਾਨ ਰੋਜ਼ ਕਿਸੇ ਨਾ ਕਿਸੇ ਕਾਰਨ ਪਰੇਸ਼ਾਨ ਰਹਿੰਦੇ ਆ, ਧਰਨੇ ਲਾਉਂਦੇ ਆ, ਘਰ ਛੱਡ ਕੇ ਆਉਂਦੇ ਆ, ਬੱਚਿਆਂ ਨੂੰ ਛੱਡ ਕੇ ਆਉਂਦੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਹੁੰਦੇ ਆ, ਉਹਨਾਂ ਨੂੰ ਛੱਡ ਕੇ ਇਹ ਰੋਡਾਂ ਤੇ ਆ ਕੇ ਬਹਿੰਦੇ ਆ। ਕਿਉਂ? ਕਿਉਂਕਿ ਸਰਕਾਰ ਦੀਆਂ ਕਿਤੇ ਨਾ ਕਿਤੇ ਨੀਤੀਆਂ ਗਲਤ ਨੇ। ਜੇ ਫੈਕਟਰੀ ਲਾਉਣੀ ਜਾਂ ਉੱਥੇ ਕੁਝ ਗਲਤ ਗੈਸ ਹੋ ਹੋ ਜਾਂਦਾ, ਬੱਚਿਆਂ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਆ, ਬੱਚੇ ਬਿਮਾਰ ਹੋ ਜਾਂਦੇ ਆ, ਉਹਨਾਂ ਦਾ ਗਾਹਾਂ ਜ਼ਿੰਮੇਦਾਰ ਕੌਣ? ਇਹ ਫੈਕਟਰੀਆਂ ਕਦੇ ਵੀ ਵਸੋਂ ਇਲਾਕੇ ਦੇ ਘੱਟੋ ਘੱਟ ਦੋ ਸੌ ਪੰਜ ਸੌ ਮੀਟਰ ਕਿਲੋਮੀਟਰ ਪਰੇ ਹੋਣੀ ਚਾਹੀਦੀ ਆ, ਨਾ ਕਿ ਨਾਲ। ਇਸ ਕਰਕੇ ਉਹਦਾ ਜਿਹੜਾ ਜ਼ਹਿਰ ਆ ਨਾ, ਉਹ ਬੱਚਿਆਂ ਨੂੰ ਜਾਊਗਾ, ਘਰਾਂ ਨੂੰ ਜਾਊਗਾ, ਉਹ ਸਾਰਿਆਂ ਨੂੰ ਪਰੇਸ਼ਾਨ ਕਰੂਗਾ। ਇਸ ਕਰਕੇ ਅਸੀਂ ਉਹ ਚੀਜ਼ ਦੀ ਨਿਖੇਧੀ ਕਰਦੇ ਹਾਂ ਇਹਨਾਂ ਦੇ ਨਾਲ ਕਿਸਾਨਾਂ ਦੇ ਹਰ ਪਾਸਿਓਂ, ਕਿਉਂਕਿ ਦੁਖੀ ਕਿਸਾਨ ਕਰਨ ਤਾਂ ਕਰਨ ਕੀ। ਅਸੀਂ ਅੱਜ ਆਏ ਨੇ ਲੋਕ ਰਾਜ ਪਾਰਟੀ ਵੱਲੋਂ। ਮੈਂ ਅਮਰਜੀਤ ਸਿੰਘ ਖਾਲਸਾ, ਲੋਕ ਰਾਜ ਪਾਰਟੀ ਦੇ ਅਧਿਅਕਸ਼ ਅਮਰਜੀਤ ਸਿੰਘ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਅੱਜ ਅਸੀਂ ਆਪਣੀ ਲੋਕ ਰਾਜ ਪਾਰਟੀ ਵੱਲੋਂ, ਜਿਹੜਾ ਕਿ ਅੱਜ ਸਾਡੇ ਕਿਸਾਨ ਜਥੇਬੰਦੀਆਂ ਨੇ ਤੇ ਹੋਰ ਸਾਰਿਆਂ ਦੁਕਾਨਦਾਰਾਂ ਨੇ, ਅਲੱਗ-ਅਲੱਗ ਜਿੰਨੇ ਵੀ ਵਰਗ ਦੇ ਲੋਕਾਂ ਨੇ ਇਕੱਠੇ ਹੋ ਕੇ ਜਿਹੜੀਆਂ ਇਹ ਗੈਸ ਫੈਕਟਰੀਆਂ ਨੇ, ਜਿਹੜੀਆਂ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀਆਂ ਨੇ, ਜਿਹਦੀ ਬਦੌਲਤ ਅੱਜ ਤੱਕ ਅਨੇਕਾਂ ਹੀ ਜਾਨਾਂ ਜਿਹੜੀਆਂ ਕਿ ਜਾ ਚੁੱਕੀਆਂ ਨੇ। ਇਸ ਕਰਕੇ ਜਿਹੜੀਆਂ ਵੀ ਜਥੇਬੰਦੀਆਂ ਇਹ ਧਰਨੇ, ਸਰਕਾਰਾਂ ਜਿਹੜੀਆਂ ਇਹ ਜਿਹੜੀਆਂ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਜਗਾਉਣ ਦੇ ਲਈ ਇਹ ਜਿਹੜਾ ਧਰਨਾ ਲਗਾਇਆ ਜਾ ਰਿਹਾ। ਅਸੀਂ ਵੀ ਅੱਜ ਆਪਣੇ ਪਾਰਟੀ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਇਸ ਧਰਨੇ ਵਿੱਚ ਸ਼ਾਮਲ ਹੋਏ ਹਾਂ ਤੇ ਸਰਕਾਰ ਨੂੰ ਅਸੀਂ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਤੁਸੀਂ ਹੁਣ ਸਾਰਿਆਂ ਨੇ ਦੇਖਿਆ ਕਿ ਜਿਹੜਾ ਕਿ ਲੋਕ ਸਭਾ ਇਲੈਕਸ਼ਨ ਗਿਆ, ਉਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੇਰਾਂ ਜ਼ੀਰੋ ਕਰਨਾ ਚਾਹੁੰਦੇ ਸੀਗੇ, ਪਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਤੇਰਾਂ ਜ਼ੀਰੋ ਨਹੀਂ, ਪੰਜਾਬ ਦੇ ਲੋਕਾਂ ਨੇ ਏਕਾ ਹਟਾਤਾ ਤੇ ਕੱਲਾ ਤੀਆ ਰਹਿ ਗਿਆ। ਤੇ ਇਸੇ ਤਰ੍ਹਾਂ ਹੀ ਜੇ ਮੈਂ ਕਹਾਂਗਾ, ਜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਦੀਆਂ, ਕਿਸਾਨਾਂ, ਮਜ਼ਦੂਰਾਂ ਦੀਆਂ, ਹਰ ਵਰਗ ਦੇ ਲੋਕਾਂ ਦੀਆਂ ਮੁਸ਼ਕਲਾਂ ਨਾ ਸੁਣੀਆਂ, ਤਾਂ ਆਉਣ ਵਾਲੀਆਂ ਜਿਹੜੀਆਂ ਪੰਚੀਆਂ, ਸਰਪੰਚੀਆਂ, ਬਲਾਕ ਸੰਮਤੀਆਂ ਤੇ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ ਤੇ ਮੋਹਰੇ ਵਿਧਾਨ ਸਭਾ ਦੇ ਵਿੱਚੋਂ ਬਿਲਕੁਲ ਵੀ ਇਹਨੂੰ ਹੱਥ ਧੋਣੇ ਪੈ ਸਕਦੇ ਨੇ। ਇਸ ਕਰਕੇ ਸਾਡੀ ਜਿਹੜੀ ਕਿ ਸਾਡੀ ਪੰਜਾਬ ਦੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ ਗੈਸ ਫੈਕਟਰੀਆਂ ਨੂੰ ਦੂਰ ਕਰਦੀਆਂ, ਤੇ ਇਹਨਾਂ ਨੂੰ ਜ਼ਰੂਰ ਮੰਨੇ। ਤੇ ਜਿਵੇਂ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਮੇਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ, ਜਿਵੇਂ ਅਸੀਂ ਅੱਜ ਆਪਾਂ ਸਾਡੇ ਲੋਕ ਪੰਜਾਬ ਦੇ ਕਹਿ ਰਹੇ ਨੇ ਕਿ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਮਿਲੀ, ਪਰ ਮੈਂ ਸਾਥੀਓ, ਤੁਹਾਨੂੰ ਦੱਸਣਾ ਚਾਹੁੰਦਾ ਕਿ ਬੀਜੇਪੀ ਦਾ ਤੁਸੀਂ ਵੋਟ ਪਰਸੈਂਟ ਦੇਖੋ ਕਿੰਨਾ ਵਧਿਆ ਸਾਡੇ ਉੱਤੇ। ਆਪਾਂ ਦਿੱਲੀ ਦੇ ਵਿੱਚ ਜੇ ਆਪਾਂ ਕਹੀਏ, ਆਪਣਾ ਇੱਕ ਸਾਲ ਤੋਂ ਵੱਧ ਧਰਨਾ ਚੱਲਿਆ, ਉੱਥੇ ਅਸੀਂ ਸੱਤ ਸੌ ਤੋਂ ਵੱਧ ਆਪਣੇ ਸਿੰਘ ਸ਼ਹੀਦ ਕਰਾਏ। ਉਸ ਤੋਂ ਬਾਅਦ ਚਾਰ ਮਹੀਨੇ ਤੋਂ ਹੁਣ ਧਰਨਾ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਿਹਾ। ਪਰ ਪੰਜਾਬ ਦੇ ਵਿੱਚ ਮੇਰੇ ਵੀਰੋ, ਮੇਰੇ ਸਾਥੀਓ, ਕਿੰਨੀ ਵੋਟ ਪਈ ਆ ਬੀਜੇਪੀ ਨੂੰ, ਤੁਸੀਂ ਦੇਖੋ ਗਿਣਤੀ ਕਰਕੇ ਕਿ ਉਹ ਕਿੰਨਿਆਂ ਹਲਕਿਆਂ ਤੋਂ ਜਿਹੜੀ ਬੀਜੇਪੀ ਜਿੱਤੀ ਹੈ। ਆਪਾਂ ਖੁਸ਼ੀ ਨਾ ਮਨਾਈਏ ਕਿ ਬੀਜੇਪੀ ਹਾਰੀ ਆ। ਪੰਜਾਬ ਦੇ ਲੋਕਾਂ ਨੇ ਆਪਣੀ ਅਣਖ ਜ਼ਮੀਰ ਨੂੰ ਮਾਰਦਿਆਂ ਹੋਇਆਂ ਬੀਜੇਪੀ ਨੂੰ ਬਹੁਤ ਸੀਟਾਂ ਤੋਂ ਪੰਜਾਬ ਦੇ ਵਿੱਚੋਂ ਜਿਤਾ ਕੇ ਭੇਜਿਆ। ਜੇ ਅਸੀਂ ਜਿਹੜੀ ਇਹ ਲੀਡਰ ਹੁੰਦੇ ਨੇ, ਲੀਡਰਾਂ ਦੀ ਅਸਲ ਖੁਰਾਕ ਵੋਟ ਹੈ। ਜੇ ਅਸੀਂ ਨੂੰ ਇਹਨਾਂ ਨੂੰ ਵੋਟਾਂ ਉੱਦਾਂ ਇਹਨਾਂ ਦੇ ਖਿਲਾਫ ਜਿੰਨੇ ਮਰਜ਼ੀ ਅਸੀਂ ਧਰਨੇ ਲਾਈ ਜਾਈਏ, ਪਰ ਵੋਟਾਂ ਵੇਲੇ ਅਸੀਂ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ ਤਾਂ ਸਾਡੇ ਆਹ ਧਰਨੇ ਲਾਏ ਹੋਏ ਬੇਕਾਰ ਨੇ। ਵੋਟਾਂ ਵੇਲੇ ਅਸੀਂ ਵੋਟਾਂ ਨਾ ਪਾਈਏ, ਫੇਰ ਇਹਨਾਂ ਨੂੰ ਪਤਾ ਲੱਗਦਾ ਜਨਤਾ ਸਾਡੇ ਖਿਲਾਫ ਕਿੰਨੀ ਆ। ਇਸ ਕਰਕੇ ਮੈਂ ਦੁਬਾਰਾ ਫੇਰ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਸਾਡੀਆਂ ਇਹ ਕਿਸਾਨ, ਮਜ਼ਦੂਰ, ਹਰ ਵਰਗ ਦੇ ਲੋਕਾਂ ਦੀਆਂ ਮੰਗਾਂ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਆਪਣੇ ਨਤੀਜੇ ਭੁਗਤਣ ਲਈ ਤਿਆਰ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ ਤੁਹਾਡਾ।